ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਹੁਣ ਪੰਜਾਬ ਦੇ ਵਿੱਚ ਇਸ ਟਾਈਮ ਝੋਨੇ ਦੀ ਲਵਾਈ ਦਾ ਜੋ ਸੀਜ਼ਨ ਹੈ, ਪੂਰੇ ਜ਼ੋਰਾਂ 'ਤੇ ਹੈ। ਅਤੇ ਆਪਾਂ ਇੱਕ ਬੇਨਤੀ ਕਰਦੇ ਹਾਂ ਆਪਣੇ ਸਮੂਹ ਪੰਜਾਬੀ ਭਰਾਵਾਂ ਨੂੰ, ਜੋ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਨੂੰ ਪਿਆਰ ਕਰਦੇ ਨੇ। ਉਹਨਾਂ ਇੱਕ ਨਾਅਰਾ ਬੁਲੰਦ ਕੀਤਾ ਸੀ ਕਿ ਪੰਜਾਬ ਪੰਜਾਬੀਆਂ ਦਾ। ਇਸ ਵਾਰ ਝੋਨੇ ਦੇ ਸੀਜ਼ਨ ਮੁਤੱਲਕ ਬੇਨਤੀ ਹੈ ਕਿ ਆਪਾਂ ਆਪਣੇ ਪੰਜਾਬੀ ਭਰਾਵਾਂ ਤੋਂ ਹੀ ਝੋਨਾ ਲਗਵਾਈਏ, ਬਾਹਰੀ ਪ੍ਰਵਾਸੀਆਂ ਤੋਂ ਨਾ ਝੋਨਾ ਲਵਾਈਏ। ਆਪਣੇ ਭੈਣ ਭਰਾਵਾਂ ਨੂੰ ਹੀ ਰੋਜ਼ਗਾਰ ਦਈਏ, ਤਾਂ ਜੋ ਆਪਣਾ ਪੰਜਾਬ ਖੁਸ਼ਹਾਲ ਹੋ ਸਕੇ। ਆਪਾਂ ਵੀ 40 ਤੋਂ 45 ਏਕੜ ਝੋਨੇ ਦੀ ਫਸਲ ਲਾਉਣੀ ਆ, ਜਿਸ ਤੋਂ 10 ਤੋਂ 12 ਕਿੱਲੇ ਲਾ ਦਿੱਤੇ ਹਨ। ਸਾਰੀਆਂ ਹੀ ਜੋ ਆਪਣੇ ਤਿੰਨ ਚਾਰ ਲੇਬਰ ਪਾਰਟੀਆਂ ਨੇ ਜੋ ਕੰਮ ਕਰ ਰਹੀਆਂ ਨੇ, ਸਾਰੇ ਹੀ ਆਪਣੇ ਲੋਕਲ ਬੰਦੇ ਆਪਣੇ ਝੋਨਾ ਲਾ ਰਹੇ ਨੇ। ਆਪਾਂ ਨੂੰ ਚਾਹੀਦਾ ਕਿ ਆਪਣੇ ਭਰਾਵਾਂ ਨੂੰ ਰੋਜ਼ਗਾਰ ਦਈਏ। ਆਪਾਂ ਆਪਣੇ ਵੱਲੋਂ ਇਹ ਬਹੁਤ ਵੱਡੀ ਪਹਿਲ ਕਰ ਸਕਦੇ ਹਾਂ ਆਪਣੇ ਪੰਜਾਬ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣ ਦੀ। ਆਪਾਂ ਸਾਰਾ ਹੀ ਝੋਨਾ ਆਪਣੇ ਪੰਜਾਬੀ ਭਰਾਵਾਂ ਤੋਂ ਹੀ ਲਗਵਾਵਾਂਗੇ। 2-4 ਦਿਨ ਅੱਗੇ ਪਿੱਛੇ ਹੋਵੇ ਭਾਵੇਂ, ਜਿਵੇਂ ਵੀ ਐਡਜਸਟ ਕਰਨਾ ਪਵੇ, ਆਪਾਂ ਆਪਣੇ ਪੰਜਾਬੀ ਭਰਾਵਾਂ ਤੋਂ ਹੀ ਝੋਨਾ ਲਗਵਾਵਾਂਗੇ। ਪੰਜਾਬ ਪੰਜਾਬੀਆਂ ਦਾ ਨਾਅਰਾ ਬੁਲੰਦ ਕਰੀਏ, ਆਪਣੇ ਪੰਜਾਬੀ ਭਰਾਵਾਂ ਨੂੰ ਹੀ ਰੋਜ਼ਗਾਰ ਦਈਏ। ਸਾਰੇ ਹੀ ਕੰਮਾਂ ਵਿੱਚ ਆਪਾਂ ਨੂੰ ਆਪਣੇ ਪੰਜਾਬੀਆਂ ਦੇ ਨਾਲ ਖੜ੍ਹਨਾ ਚਾਹੀਦਾ। ਆਪਾਂ ਇਸ ਵਾਰ ਝੋਨੇ ਦੀਆਂ ਤਿੰਨ ਤੋਂ ਚਾਰ ਵੈਰਾਈਟੀਆਂ ਲਾ ਰਹੇ ਹਾਂ। ਪੰਜਾਬ ਨੰਬਰ 1, PR 126, ਪੀਲੀ ਊਸ਼ਾ। 6-7 ਕਿੱਲਿਆਂ 'ਚ ਆਪਾਂ ਨੇ ਸਬਜ਼ੀ ਲਾਈ ਹੋਈ ਹੈ, ਜੋ ਕਿ ਆਪਾਂ ਸਾਉਣ ਦੇ ਮਹੀਨੇ 'ਚ ਤਕਰੀਬਨ 10 ਤੋਂ 12, 15 ਦੇ ਸਾਉਣ ਦੇ ਤਕਰੀਬਨ ਲਾਵਾਂਗੇ। ਉਸ ਤੋਂ ਪਹਿਲਾਂ ਊਸ਼ਾ, ਪੰਜਾਬ ਨੰਬਰ 1, ਇਹ ਦੋਏ ਵੈਰਾਈਟੀਆਂ ਦੀ ਲਵਾਈ ਚਾਲੂ ਹੈ। PR 126 ਹੈ ਜਿਹੜੀ, ਉਹ ਆਪਾਂ 15 ਸਾਉਣ ਦੇ ਤਕਰੀਬਨ ਖੇਤ ਵਿੱਚ ਲਾਵਾਂਗੇ, ਜੋ ਕਿ 2 ਤੋਂ 3 ਕਿੱਲੇ ਗਮਾਰਾ ਤੇ 1.5 ਕਿੱਲੇ ਵਾਂਗੂ, 1.25 ਕਿੱਲੇ ਵਾਂਗੂ ਕੱਦੂ ਜੋ ਲਾਏ ਹੋਏ ਨੇ।
ਜੇਕਰ ਆਪਾਂ ਹੁਣ ਪ੍ਰਵਾਸੀਆਂ ਤੋਂ ਝੋਨਾ ਲਗਵਾ ਵੀ ਲੈਂਦੇ ਹਾਂ, ਤਾਂ ਆਪਾਂ ਨੂੰ ਪਿਛਲੇ ਜੋ ਪਛੇਤੀ ਵਰਾਇਟੀ ਝੋਨੇ ਦੀ ਲਾਉਣੀ ਹੈ, ਉਸ ਸਮੇਂ ਆਪਾਂ ਨੂੰ ਆਪਣੇ ਪੰਜਾਬੀ ਭਰਾਵਾਂ ਕੋਲ ਹੀ ਜਾਣਾ ਪੈਂਦਾ ਹੈ। ਕਿਉਂ ਨਾ ਆਪਾਂ ਸ਼ੁਰੂ ਤੋਂ ਹੀ ਇਹਨਾਂ ਆਪਣੇ ਪੰਜਾਬੀ ਭਰਾਵਾਂ ਨਾਲ ਰਲ ਮਿਲ ਕੇ ਕੰਮ ਦਈਏ, ਇੱਕ ਦੂਜੇ ਦਾ ਸਹਾਰਾ ਬਣੀਏ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਸਾਂਝੀ ਜ਼ਰੂਰ ਕਰੋ। ਪੰਜਾਬ ਪੰਜਾਬੀਆਂ ਦਾ ਨਾਅਰਾ ਬੁਲੰਦ ਕਰੋ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਪੰਜਾਬ ਪੰਜਾਬੀਅਤ ਦੇ ਸੱਚੇ ਰਖਵਾਲੇ, ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਹੀ ਰਹਿਣਗੇ।